Punjabi rasoi ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਆਪਾਂ ਬਣਾਵਾਂਗੇ ਅਲਸੀ ਦੀ ਪੰਜੀਰੀ। ਢਾਈ ਸੌ ਗ੍ਰਾਮ ਆਪਾਂ ਅਲਸੀ ਲਈ ਆ। ਅਲਸੀ ਆਪਣੇ ਕਮਰ ਦਰਦ, ਜੋੜਾਂ ਦੇ ਦਰਦ ਤੋਂ ਬਹੁਤ ਵਧੀਆ, ਆਪਣੇ ਸਰਦੀ 'ਚ ਸਰੀਰ ਨੂੰ ਗਰਮੈਸ਼ ਵੀ ਦਿੰਦੀ ਆ। ਆਪਾਂ ਅਖਰੋਟ ਲਏ ਨੇ, ਅਖਰੋਟ ਵੀ ਆਪਣੇ ਸਰੀਰ ਲਈ ਬਹੁਤ ਵਧੀਆ ਨੇ। ਆਹ ਆਪਾਂ ਫੁੱਲ ਪਤਾਸੇ ਲਏ ਨੇ। ਫੁੱਲ ਪਤਾਸਿਆਂ ਨੂੰ ਆਪਾਂ ਘਿਓ 'ਚ ਫਰਾਈ ਕਰਾਂਗੇ। ਫੁੱਲ ਪਤਾਸਿਆਂ 'ਚ ਕੈਲਸ਼ੀਅਮ ਹੁੰਦਾ। ਆਹ ਆਪਾਂ ਕਣਕ ਦਾ ਆਟਾ ਲਿਆ ਇੱਕ ਕੌਲੀ। ਕਣਕ ਦਾ ਆਟਾ ਦੇ ਬਜਾਏ ਆਪਾਂ ਬੇਸਣ ਵੀ ਪਾ ਸਕਦੇ ਹਾਂ। ਆਹ ਆਪਾਂ ਇੱਕ ਕੌਲੀ ਸ਼ੱਕਰ ਦੀ ਲਈ ਆ। ਆਹ ਆਪਾਂ ਬਦਾਮ ਲਏ ਨੇ। ਆਹ ਆਪਾਂ ਸੁੰਢ ਲਈ ਆ। ਸੁੰਢ ਵੀ ਆਪਣੇ ਸਰੀਰ ਲਈ ਬਹੁਤ ਵਧੀਆ ਸਰਦੀ 'ਚ। ਆਪਾਂ ਚਾਰੇ ਗੂੰਦਾਂ ਲਈਆਂ ਨੇ। ਆਹ ਆਪਾਂ ਅਜਵਾਇਣ ਲਈ ਆ ਅੱਧਾ ਚਮਚਾ। ਆਹ ਆਪਾਂ ਘਿਓ ਲਿਆ ਦੇਸੀ। ਪਹਿਲਾਂ ਆਪਾਂ ਅਲਸੀ ਨੂੰ ਭੁੰਨ ਲਵਾਂਗੇ, ਭੁੰਨ ਕੇ ਤਿਆਰ ਕਰਾਂਗੇ ਅਲਸੀ ਨੂੰ। ਕੜਾਹੀ ਆਪਾਂ ਗੈਸ 'ਤੇ ਰੱਖ ਲਈ। ਹੁਣ ਪਹਿਲਾਂ ਆਪਾਂ ਕੜਾਹੀ 'ਚ ਅਲਸੀ ਪਾ ਦੇਵਾਂਗੇ। ਅਲਸੀ ਨੂੰ ਆਪਾਂ ਪੰਜ ਸੱਤ ਮਿੰਟ ਭੁੰਨਾਂਗੇ। ਜਦੋਂ ਅਲਸੀ ਤੋਂ ਚਟਕਣ ਦੀ ਆਵਾਜ਼ ਆ ਜਾਵੇ, ਉਦੋਂ ਤੱਕ ਆਪਾਂ ਅਲਸੀ ਨੂੰ ਭੁੰਨਾਂਗੇ। ਅਲਸੀ ਆਪਣੀ ਭੁੱਜ ਗਈ, ਅਲਸੀ ਤੋਂ ਆਪਣੀ ਚਟਕਣ ਦੀ ਆਵਾਜ਼ ਆਉਣ ਲੱਗ ਗਈ। ਹੁਣ ਆਪਾਂ ਇਹਨੂੰ ਕਿਸੇ ਭਾਂਡੇ 'ਚ ਕੱਢ ਕੇ ਅਲਸੀ ਨੂੰ ਠੰਡੀ ਕਰਕੇ ਆਪਾਂ ਮਿਕਸੀ 'ਚ ਗ੍ਰਾਈਂਡ ਕਰ ਲਵਾਂਗੇ ਅਲਸੀ ਨੂੰ। ਅਲਸੀ ਨੂੰ ਕੜਾਹੀ 'ਚੋਂ ਕੱਢ ਕੇ ਆਪਾਂ ਕੜਾਹੀ 'ਚ ਦੇਸੀ ਘਿਓ ਪਾ ਲਵਾਂਗੇ। ਘਿਓ ਆਪਣਾ ਗਰਮ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਫੁੱਲ ਪਤਾਸੇ ਪਾ ਦੇਵਾਂਗੇ। ਫੁੱਲ ਪਤਾਸਿਆਂ ਨੂੰ ਆਪਾਂ ਕਰੰਚੀ ਹੋਣ ਤੱਕ ਆਪਾਂ ਬਣਾਵਾਂਗੇ। ਫੁੱਲ ਪਤਾਸੇ ਆਪਣੇ ਭੁੱਜ ਗਏ, ਫੁੱਲ ਪਤਾਸੇ ਆਪਣੇ ਕਰੰਚੀ ਹੋ ਗਏ। ਆਪਾਂ ਇਹਨਾਂ ਨੂੰ ਪਲੇਟ 'ਚ ਕੱਢ ਲਵਾਂਗੇ। ਹੁਣ ਆਪਾਂ ਇਹਦੇ ਵਿੱਚ ਅਖਰੋਟ ਭੁੰਨ ਲਵਾਂਗੇ ਥੋੜ੍ਹੇ ਜਿਹੇ, ਥੋੜ੍ਹੇ ਜਿਹੇ ਆਪਾਂ ਬਦਾਮ ਭੁੰਨ ਲਵਾਂਗੇ। ਭੁੰਨਿਆ ਹੋਇਆ ਡਰਾਈ ਫਰੂਟ ਆਪਣੇ ਪੰਜੀਰੀ 'ਚ ਬਹੁਤ ਵਧੀਆ ਲੱਗਦਾ। ਇਹ ਵੀ ਭੁੰਨ ਗਏ ਆਪਾਂ, ਇਹ ਵੀ ਕੱਢ ਲਵਾਂਗੇ ਪਲੇਟ 'ਚ।
ਹੁਣ ਆਪਾਂ ਚਾਰੇ ਗੂੰਦਾਂ ਬਣਾ ਲਵਾਂਗੇ। ਇਹ ਵੀ ਕੱਢ ਲਵਾਂਗੇ ਆਪਾਂ। ਚਾਰੇ ਗੂੰਦਾਂ ਵੀ ਆਪਣੀਆਂ ਬਣ ਗਈਆਂ। ਡਰਾਈ ਫਰੂਟ ਆਪਾਂ ਸਾਰਾ ਭੁੰਨ ਲਿਆ। ਹੁਣ ਆਪਾਂ ਕੜਾਹੀ 'ਚ ਹੋਰ ਘਿਓ ਪਾ ਕੇ ਆਟਾ ਭੁੰਨਾਂਗੇ। ਆਟਾ ਪਾ ਦੇਵਾਂਗੇ ਆਪਾਂ। ਘਿਓ ਆਪਾਂ ਹੋਰ ਪਾ ਦੇਵਾਂਗੇ। ਆਟੇ ਨੂੰ ਆਪਾਂ ਗੈਸ ਸਿਮ ਤੇ ਕਰਕੇ ਦਸ ਮਿੰਟ ਆਟੇ ਨੂੰ ਭੁੰਨਾਂਗੇ, ਜਦੋਂ ਤੱਕ ਆਪਣੇ ਆਟੇ 'ਚੋਂ ਖੁਸ਼ਬੂ ਨਹੀਂ ਆਉਣ ਲੱਗਦੀ। ਆਪਾਂ ਨੂੰ ਘਿਓ ਆਟੇ 'ਚ ਇੰਨਾ ਚਾਹੀਦਾ ਭੁੰਨਣ ਲੱਗੇ, ਆਪਣੀ ਪੰਜੀਰੀ ਉਦੋਂ ਵਧੀਆ ਬਣੂਗੀ ਫਿਰ। ਇੰਨਾ ਆਪਾਂ ਨੂੰ ਘਿਓ ਆਟਾ ਭੁੰਨਣ ਲਈ ਚਾਹੀਦਾ, ਇਸ ਤਰ੍ਹਾਂ ਦਾ ਆਪਣਾ ਆਟਾ ਹੋਣਾ ਚਾਹੀਦਾ। ਡਰਾਈ ਫਰੂਟ ਆਪਾਂ ਮਿਕਸੀ 'ਚ ਥੋੜ੍ਹਾ ਜਿਹਾ ਆਪਾਂ ਦਰਦਰੇ ਪੀਸ ਲਵਾਂਗੇ, ਮੋਟੇ ਹੀ ਰੱਖਾਂਗੇ ਆਪਾਂ, ਜ਼ਿਆਦਾ ਬਰੀਕ ਨਹੀਂ ਕਰਾਂਗੇ। ਡਰਾਈ ਡਰਾ ਆਟਾ ਆਪਣਾ ਭੁੱਜ ਗਿਆ। ਜਦੋਂ ਆਪਣਾ ਆਟਾ ਭੁੱਜ ਗਿਆ ਸੀ, ਉਹਦੇ ਵਿੱਚ ਆਪਾਂ ਜਮੈਣ ਤੇ ਸੁੰਢ ਪਾਤੀ ਸੀਗੀ। ਆਪਾਂ ਸੁੰਢ ਨੂੰ ਥੋੜ੍ਹਾ ਜਿਹਾ ਜਮੈਣ ਤੇ ਸੁੰਢ ਨੂੰ ਭੁੰਨ ਲਿਆ ਸੀਗਾ। ਉਸ ਤੋਂ ਬਾਅਦ ਆਪਾਂ ਪੀਸੀ ਹੋਈ ਅਲਸੀ ਪਾਤੀ ਸੀਗੀ। ਉਹ ਵੀਡੀਓ ਆਪਣੀ ਉਨੀ ਕੁ ਮਿਸ ਹੋ ਗਈ। ਆਟੇ 'ਚ ਅਲਸੀ ਪਾਉਣ ਦੀ ਵੀਡੀਓ ਆਪਣੀ ਮਿਸਿੰਗ ਹੋ ਗਈ। ਅਲਸੀ ਆਪਾਂ ਆਟੇ 'ਚ ਰਲਾ ਲਈ, ਮਿਕਸ ਕਰ ਲਈ ਚੰਗੀ ਤਰ੍ਹਾਂ ਨਾਲ।
ਹੁਣ ਆਪਾਂ ਇਹਦੇ ਵਿੱਚ ਡਰਾਈ ਫਰੂਟ ਪਾ ਦੇਵਾਂਗੇ ਪੀਸਿਆ ਹੋਇਆ। ਡਰਾਈ ਫਰੂਟ ਨੂੰ ਆਪਾਂ ਮਿਕਸ ਕਰ ਲਵਾਂਗੇ। ਹੁਣ ਆਪਾਂ ਇਹਦੇ ਵਿੱਚ ਸ਼ੱਕਰ ਪਾ ਦੇਵਾਂਗੇ। ਸ਼ੱਕਰ ਨੂੰ ਆਪਾਂ ਮਿਕਸ ਕਰ ਲਵਾਂਗੇ। ਆਪਾਂ ਮਿੱਠਾ ਚੈੱਕ ਕਰਕੇ ਦੇਖ ਲੈਣਾ ਆਪਣਾ, ਜੇ ਮਿੱਠਾ ਘੱਟ ਲੱਗੇ ਆਪਾਂ ਆਹੀ ਸਟੇਜ ਤੇ ਮਿੱਠਾ ਹੋਰ ਪਾ ਸਕਦੇ ਹਾਂ। ਸ਼ੱਕਰ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਆਪਾਂ ਬੰਦ ਕਰ ਦੇਵਾਂਗੇ। ਸ਼ੱਕਰ ਪਾਉਣ ਲੱਗੇ ਆਪਾਂ ਗੈਸ ਬੰਦ ਕਰ ਦੇਣਾ, ਫਿਰ ਆਪਾਂ ਮਿਕਸ ਕਰਾਂਗੇ ਮਿੱਠਾ। ਸ਼ੱਕਰ ਆਪਾਂ ਪੰਜੀਰੀ 'ਚ ਮਿਕਸ ਕਰ ਲਈ। ਪੰਜੀਰੀ ਆਪਣੀ ਬਣ ਕੇ ਤਿਆਰ ਆ। ਬਹੁਤ ਵਧੀਆ ਆਪਣੀ ਪੰਜੀਰੀ ਬਣੀ ਆ। ਆਪਾਂ ਇਹਨੂੰ ਦੁੱਧ ਨਾਲ ਖਾ ਸਕਦੇ ਹਾਂ, ਚਾਹ ਨਾਲ ਖਾ ਸਕਦੇ ਹਾਂ। ਆਪਾਂ ਨੂੰ ਸਰਦੀ 'ਚ ਬਹੁਤ ਫਾਇਦਾ ਦਿੰਦੀ ਆ ਆਪਣੇ ਸਰੀਰ ਨੂੰ। ਔਰ ਆਪਾਂ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ, ਸ਼ੇਅਰ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ। ਮੇਰੇ ਚੈਨਲ ਤੇ ਜਾ ਕੇ ਬੈਲ ਆਈਕਨ ਨੂੰ ਪ੍ਰੈਸ ਕਰਨਾ ਤਾਂ ਜੋ ਮੇਰੀ ਨਵੀਂ ਵੀਡੀਓ ਦੀ ਤੁਹਾਨੂੰ ਨੋਟੀਫਿਕੇਸ਼ਨ ਮਿਲਦੀ ਰਹੇ। ਵੀਡੀਓ ਦੇਖਣ ਲਈ ਬਹੁਤ ਬਹੁਤ ਤੁਹਾਡਾ ਧੰਨਵਾਦ।